ਖੇਤੀ ਵਾਲੇ ਜਾਂਦੇ ਨਹੀਂ ਬਣਾਏ ਤੇ ਮੰਗ ਮੰਗ ਟਾਈਮ ਸਾਰਦਾ। ਉਹ ਨਾ ਹੀ ਥਾਰ ਰੱਖੀ ਘੁੰਮਣ ਘੁਮਾਉਣ ਨੂੰ, ਨਾ ਬੁਲਟ ਪਟਾਕੇ ਮਾਰਦਾ। ਉਹ ਪੈਰੀ ਸੱਪਾਂ ਦੀਆਂ ਸਿਰੀਆਂ ਨੂੰ ਮਿੱਧਦਾ, ਉਹ ਪੈਰੀ ਸੱਪਾਂ ਦੀਆਂ ਸਿਰੀਆਂ ਨੂੰ ਮਿੱਧਦਾ ਤੇ ਮਿੱਟੀ ਨਾਲ ਮਿੱਟੀ ਰਹਿੰਦਾ ਏ। ਸਾਨੂੰ ਦੱਸਿਓ ਜਰਾ ਕਿ ਗਾਉਣ ਵਾਲਿਓ, ਉਹ ਜੱਟ ਕਿਹੜੇ ਪਿੰਡ ਰਹਿੰਦਾ ਏ? ਉਹ ਜੱਟ ਕਿਹੜੇ ਪਿੰਡ ਰਹਿੰਦਾ ਏ? ਉਹ ਜਿਹੜੇ ਜੱਟ ਦੇ ਟਿਕਾਣੇ ਤੁਸੀਂ ਆਖਦੇ ਓਏ ਰੱਬ ਵੀ ਨਹੀਂ ਐ ਜਾਣਦਾ। ਓਏ ਉਹ ਤੇ ਕਰਜ਼ੇ 'ਚ ਫਸਿਆ ਵਿਚਾਰਾ, ਓਏ ਮੰਡੀਆਂ ਦੀ ਖਾਕ ਛਾਣਦਾ। ਓਏ ਤੁਸੀਂ ਛੱਡਿਆ ਹੀ ਨਹੀਂ ਪੱਲੇ ਕੁਝ ਜੱਟ ਦੇ, ਓਏ ਤੁਸੀਂ ਛੱਡਿਆ ਹੀ ਨਹੀਂ ਪੱਲੇ ਕੁਝ ਜੱਟ ਦੇ, ਇਹ ਸਾਬ ਬਣ ਗੋਟਾ ਕਹਿੰਦਾ ਏ। ਉਹ ਸਾਨੂੰ ਦੱਸਿਓ ਜਰਾ ਕਿ ਗਾਉਣ।
ਬੜਾ ਜ਼ੋਰ ਲਾਇਆ, ਬੜੀ ਕੋਸ਼ਿਸ਼ ਕੀਤੀ ਆ ਔਰ ਅੱਗ ਸਾਡੇ ਵੱਸੋਂ ਬਾਹਰ ਹੋ ਗਈ, ਜਿਹਦੇ ਕਰਕੇ ਇੱਥੇ ਸੈਂਕੜੇ ਕਣਕ ਸੜ ਚੁੱਕੀ ਹੈ। ਉਹਦਾ ਸਾਨੂੰ ਅਜੇ ਤੱਕ ਕੋਈ ਵੀ ਅੱਗੋਂ ਕੰਟਰੋਲ ਨਹੀਂ ਹੋਇਆ। ਬੜੇ ਵੀਹ ਪੱਚੀ ਟਰੈਕਟਰ ਲਾਏ, ਇੱਕ ਦੋ ਟਰੈਕਟਰ ਵੀ ਸਾਡੇ ਉਹ ਬਹੁਤ ਵੱਡਾ ਰਸਤਾ।
ਤੁਸੀਂ ਦੇਖ ਰਹੇ ਹੋ ਜੀਰੇ ਦੇ ਕੋਲ ਲਾਈਵ ਤਸਵੀਰਾਂ, ਜੋ ਕਿ ਕਣਕ ਨੂੰ ਅੱਗ ਲੱਗ ਚੁੱਕੀ ਹੈ। ਬਹੁਤ ਭਿਆਨਕ, ਬਹੁਤ ਬੁਰਾ ਹਾਲ ਹੋਇਆ ਪਿਆ ਜੀ।
ਸਾਰੀ ਉਹ ਘੱਟੋ ਘੱਟ ਪੰਜਾਹ ਕਿੱਲੇ ਉਸ ਪਰੇ ਪਰੇ ਬਹੁਤ ਦੂਰੋਂ ਚੱਲੀ ਹੋਈ ਅੱਗ। ਪੱਚੀ ਕਿੱਲੇ ਆ ਸੀਗੀ ਕਿਸੇ ਦੀ।
ਉਹਨੇ ਉਹ ਗੁਆਂਢ ਧਰੀ ਵੱਢ ਲਈ ਪਰਸੋਂ ਹਰੀ ਸੀ ਹਲੇ।